ਤੁਹਾਨੂੰ ਦੱਸ ਦਈਏ ਕਿ ਐਮਪੀ ਭਾਈ Amritpal Singh ਦੀ ਪਟੀਸ਼ਨ ਤੇ ਸੁਣਵਾਈ ਹੋਈ ਹੈ। ਹਾਈ ਕੋਰਟ ਨੇ ਉਹਨਾਂ ਨੂੰ ਝਟਕਾ ਦਿੱਤਾ ਆ। punjab ਅਤੇ ਹਰਿਆਣਾ ਹਾਈ ਕੋਰਟ ਵਿੱਚ ਅਸਾਮ ਦੀ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਬੰਦ ਸੰਸਦ ਮੈਂਬਰ ਭਾਈ Amritpal Singh ਦੀ ਪੈਰੋਲ ਪਟੀਸ਼ਨ ਤੇ ਸੁਣਵਾਈ ਹੋਈ ਹੈ। ਹਾਈ ਕੋਰਟ ਨੇ ਇਸ ਪਟੀਸ਼ਨ ਦਾ ਨਿਪਟਾਰਾ ਕਰ ਦਿੱਤਾ ਹੈ। ਹਾਈ ਕੋਰਟ ਨੇ ਕਿਹਾ ਹੈ ਕਿ ਭਾਈ Amritpal Singh ਨੂੰ ਹੈਲੀਕਾਪਟਰ ਲੈਣ ਲਈ ਜਾਵੇਗਾ ਤਾਂ 10 ਘੰਟੇ ਲੱਗ ਜਾਣਗੇ ਤੇ 19 ਦਸੰਬਰ ਨੂੰ, ਮਤਲਬ ਕਿ ਅੱਜ, ਸੈਸ਼ਨ ਦਾ ਆਖਰੀ ਦਿਨ ਹੈ ਤੇ ਹੁਣ ਇਸ ਵਿੱਚ ਕੁਝ ਨਹੀਂ ਹੋ ਸਕਦਾ। Amritpal ਦੇ ਵਕੀਲ ਇਮਾਨ ਸਿੰਘ ਖਾਰਾ ਨੇ ਕਿਹਾ, ਇਸ ਦੀ ਪਟੀਸ਼ਨ ਕੀਤੀ। ਉਹਨਾਂ ਨੇ ਕਿਹਾ ਕਿ ਸੈਸ਼ਨ 8 ਨਵੰਬਰ ਨੂੰ ਐਲਾਨਿਆ ਗਿਆ ਸੀ। Amritpal ਨੇ 12 ਨਵੰਬਰ ਨੂੰ ਇੱਕ ਪੱਤਰ ਭੇਜਿਆ ਸੀ, ਜਿਸ ਤੋਂ ਬਾਅਦ ਅਸੀਂ ਹਾਈ ਕੋਰਟ ਵਿੱਚ ਰਿਟ ਦਾਇਰ ਕੀਤੀ, ਜਿਸ ਤੋਂ ਬਾਅਦ ਹਾਈ ਕੋਰਟ ਨੇ ਇੱਕ ਹਫ਼ਤੇ ਦਾ ਸਮਾਂ ਦਿੱਤਾ ਸੀ। ਕੁੱਲ ਮਿਲਾ ਕੇ punjab ਸਰਕਾਰ ਨੇ ਇਸ ਵਿੱਚ ਦੇਰੀ ਕੀਤੀ, ਜਿਸ ਕਰਕੇ ਸੰਸਦ ਮੈਂਬਰ ਭਾਈ Amritpal Singh ਨੂੰ ਸੈਸ਼ਨ ਵਿੱਚ ਸ਼ਾਮਲ ਹੋਣ ਲਈ ਨਹੀਂ ਦਿੱਤਾ। ਵਕੀਲ ਖਾਰਾ ਨੇ ਕਿਹਾ ਕਿ ਹੁਣ ਉਹ ਬਜਟ ਸੈਸ਼ਨ ਲਈ ਪੈਰੋਲ ਦੀ ਮੰਗ ਕਰਨਗੇ। ਸੋ ਭਾਈ Amritpal ਨੂੰ ਹਾਈ ਕੋਰਟ ਨੇ ਵੱਡਾ ਝਟਕਾ ਦਿੱਤਾ ਹੈ। ਉਹਨਾਂ ਦਾ ਇਹ ਕਹਿਣਾ ਹੈ ਕਿ ਭਾਈ Amritpal Singh ਨੂੰ 10 ਘੰਟੇ ਹੈਲੀਕਾਪਟਰ ਤੇ ਲੱਗ ਜਾਣਗੇ, ਹੈਲੀਕਾਪਟਰ ਤੇ ਲੈ ਕੇ ਆਉਣ ਲਈ ਲੱਗ ਜਾਣਗੇ। ਸੋ ਅੱਜ 19 ਦਸੰਬਰ ਆ, 19 ਦਸੰਬਰ ਨੂੰ ਸੈਸ਼ਨ ਦਾ ਆਖਰੀ ਦਿਨ ਆ ਤੇ ਆਖਰੀ ਦਿਨ ਵਿੱਚ ਭਾਈ Amritpal Singh ਜੀ ਤੇ ਉਹ ਇਸ ਵਿੱਚ ਕੁਝ ਨਹੀਂ ਕਰ ਸਕਦੇ। ਭਾਈ Amritpal Singh ਦੇ ਵਕੀਲ ਨੇ ਇਹ ਕਿਹਾ ਹੈ ਕਿ ਅਸੀਂ 8 ਨਵੰਬਰ ਨੂੰ ਸੈਸ਼ਨ ਐਲਾਨਿਆ ਗਿਆ ਸੀ ਤੇ 12 ਨਵੰਬਰ ਨੂੰ ਅਸੀਂ ਪੱਤਰ ਜਾਰੀ ਕੀਤਾ ਸੀਗਾ ਤੇ ਇਸ ਵਿੱਚ punjab ਸਰਕਾਰ ਨੇ ਦੇਰੀ ਲਾਈ ਹੈ ਕਿ ਸੈਸ਼ਨ ਵਿੱਚ ਭਾਈ Amritpal Singh ਨਾ ਬੋਲ ਸਕੇ। ਤੇ ਉਹਨਾਂ ਦੇ ਵਕੀਲ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਹੁਣ ਅਗਲੇ ਸੈਸ਼ਨ ਦੀ ਪੈਰੋਲ ਦੀ ਮੰਗ ਕਰਦੇ ਹਾਂ। ਤੇ ਤੁਹਾਨੂੰ ਇੱਕ ਹੋਰ ਵੱਡੀ ਖਬਰ ਬਾਰੇ ਦੱਸ ਦਈਏ ਕਿ DIG Harcharan Singh Bhullar ਤੇ ਵੀ ਵੱਡੀ ਖਬਰ ਆਈ ਹੈ ਕਿ ਉਹਨਾਂ ਦੀ ਜ਼ਮਾਨਤ ਦੀ ਅਰਜ਼ੀ ਰੱਦ ਹੋ ਗਈ ਹੈ। ਆਮਦਨ ਤੋਂ ਵੱਧ ਜਾਇਦਾਦ ਮਾਮਲੇ 'ਚ ਰੱਦ ਹੋਈ ਜ਼ਮਾਨਤ ਅਰਜ਼ੀ, ਅਜੇ ਤੱਕ CBI ਵੱਲੋਂ ਪੇਸ਼ ਨਹੀਂ ਕੀਤਾ ਗਿਆ ਚਲਾਨ। ਵਿਸ਼ੇਸ਼ ਅਦਾਲਤ ਨੇ ਦੋਵੇਂ ਧਿਰਾਂ ਦੀ ਦਲੀਲਾਂ ਸੁਣਨ ਮਗਰੋਂ ਰੱਦ ਕੀਤੀ ਜ਼ਮਾਨਤ ਦੀ ਅਰਜ਼ੀ। ਤੁਹਾਨੂੰ ਦੱਸ ਦਈਏ ਕਿ ਐਮਪੀ ਭਾਈ Amritpal Singh ਦੀ ਪਟੀਸ਼ਨ ਤੇ ਸੁਣਵਾਈ ਹੋਈ ਹੈ। ਹਾਈ ਕੋਰਟ ਨੇ ਉਹਨਾਂ ਨੂੰ ਝਟਕਾ ਦਿੱਤਾ ਆ। punjab ਅਤੇ ਹਰਿਆਣਾ ਹਾਈ ਕੋਰਟ ਵਿੱਚ ਅਸਾਮ ਦੀ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਬੰਦ ਸੰਸਦ ਮੈਂਬਰ ਭਾਈ Amritpal Singh ਦੀ ਪੈਰੋਲ ਪਟੀਸ਼ਨ ਤੇ ਸੁਣਵਾਈ ਹੋਈ ਹੈ। ਹਾਈ ਕੋਰਟ ਨੇ ਇਸ ਪਟੀਸ਼ਨ ਦਾ ਨਿਪਟਾਰਾ ਕਰ ਦਿੱਤਾ ਹੈ। ਹਾਈ ਕੋਰਟ ਨੇ ਕਿਹਾ ਹੈ ਕਿ ਭਾਈ Amritpal Singh ਨੂੰ ਹੈਲੀਕਾਪਟਰ ਲੈਣ ਲਈ ਜਾਵੇਗਾ ਤਾਂ 10 ਘੰਟੇ ਲੱਗ ਜਾਣਗੇ ਤੇ 19 ਦਸੰਬਰ ਨੂੰ, ਮਤਲਬ ਕਿ ਅੱਜ, ਸੈਸ਼ਨ ਦਾ ਆਖਰੀ ਦਿਨ ਹੈ ਤੇ ਹੁਣ ਇਸ ਵਿੱਚ ਕੁਝ ਨਹੀਂ ਹੋ ਸਕਦਾ। Amritpal ਦੇ ਵਕੀਲ ਇਮਾਨ ਸਿੰਘ ਖਾਰਾ ਨੇ ਕਿਹਾ, ਇਸ ਦੀ ਪਟੀਸ਼ਨ ਕੀਤੀ। ਉਹਨਾਂ ਨੇ ਕਿਹਾ ਕਿ ਸੈਸ਼ਨ 8 ਨਵੰਬਰ ਨੂੰ ਐਲਾਨਿਆ ਗਿਆ ਸੀ। Amritpal ਨੇ 12 ਨਵੰਬਰ ਨੂੰ ਇੱਕ ਪੱਤਰ ਭੇਜਿਆ ਸੀ, ਜਿਸ ਤੋਂ ਬਾਅਦ ਅਸੀਂ ਹਾਈ ਕੋਰਟ ਵਿੱਚ ਰਿਟ ਦਾਇਰ ਕੀਤੀ, ਜਿਸ ਤੋਂ ਬਾਅਦ ਹਾਈ ਕੋਰਟ ਨੇ ਇੱਕ ਹਫ਼ਤੇ ਦਾ ਸਮਾਂ ਦਿੱਤਾ ਸੀ। ਕੁੱਲ ਮਿਲਾ ਕੇ ਪੰਜਾਬ ਸਰਕਾਰ ਨੇ ਇਸ ਵਿੱਚ ਦੇਰੀ ਕੀਤੀ, ਜਿਸ ਕਰਕੇ ਸੰਸਦ ਮੈਂਬਰ ਭਾਈ Amritpal Singh ਨੂੰ ਸੈਸ਼ਨ ਵਿੱਚ ਸ਼ਾਮਲ ਹੋਣ ਲਈ ਨਹੀਂ ਦਿੱਤਾ। ਵਕੀਲ ਖਾਰਾ ਨੇ ਕਿਹਾ ਕਿ ਹੁਣ ਉਹ ਬਜਟ ਸੈਸ਼ਨ ਲਈ ਪੈਰੋਲ ਦੀ ਮੰਗ ਕਰਨਗੇ। ਸੋ ਭਾਈ Amritpal ਨੂੰ ਹਾਈ ਕੋਰਟ ਨੇ ਵੱਡਾ ਝਟਕਾ ਦਿੱਤਾ ਹੈ। ਉਹਨਾਂ ਦਾ ਇਹ ਕਹਿਣਾ ਹੈ ਕਿ ਭਾਈ Amritpal Singh ਨੂੰ 10 ਘੰਟੇ ਹੈਲੀਕਾਪਟਰ ਤੇ ਲੱਗ ਜਾਣਗੇ, ਹੈਲੀਕਾਪਟਰ ਤੇ ਲੈ ਕੇ ਆਉਣ ਲਈ ਲੱਗ ਜਾਣਗੇ। ਸੋ ਅੱਜ 19 ਦਸੰਬਰ ਆ, 19 ਦਸੰਬਰ ਨੂੰ ਸੈਸ਼ਨ ਦਾ ਆਖਰੀ ਦਿਨ ਆ ਤੇ ਆਖਰੀ ਦਿਨ ਵਿੱਚ ਭਾਈ Amritpal Singh ਜੀ ਤੇ ਉਹ ਇਸ ਵਿੱਚ ਕੁਝ ਨਹੀਂ ਕਰ ਸਕਦੇ। ਭਾਈ Amritpal Singh ਦੇ ਵਕੀਲ ਨੇ ਇਹ ਕਿਹਾ ਹੈ ਕਿ ਅਸੀਂ 8 ਨਵੰਬਰ ਨੂੰ ਸੈਸ਼ਨ ਐਲਾਨਿਆ ਗਿਆ ਸੀ ਤੇ 12 ਨਵੰਬਰ ਨੂੰ ਅਸੀਂ ਪੱਤਰ ਜਾਰੀ ਕੀਤਾ ਸੀਗਾ ਤੇ ਇਸ ਵਿੱਚ ਪੰਜਾਬ ਸਰਕਾਰ ਨੇ ਦੇਰੀ ਲਾਈ ਹੈ ਕਿ ਸੈਸ਼ਨ ਵਿੱਚ ਭਾਈ Amritpal Singh ਨਾ ਬੋਲ ਸਕੇ। ਤੇ ਉਹਨਾਂ ਦੇ ਵਕੀਲ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਹੁਣ ਅਗਲੇ ਸੈਸ਼ਨ ਦੀ ਪੈਰੋਲ ਦੀ ਮੰਗ ਕਰਦੇ ਹਾਂ। ਤੇ ਤੁਹਾਨੂੰ ਇੱਕ ਹੋਰ ਵੱਡੀ ਖਬਰ ਬਾਰੇ ਦੱਸ ਦਈਏ ਕਿ DIG Harcharan Singh Bhullar ਤੇ ਵੀ ਵੱਡੀ ਖਬਰ ਆਈ ਹੈ ਕਿ ਉਹਨਾਂ ਦੀ ਜ਼ਮਾਨਤ ਦੀ ਅਰਜ਼ੀ ਰੱਦ ਹੋ ਗਈ ਹੈ। ਆਮਦਨ ਤੋਂ ਵੱਧ ਜਾਇਦਾਦ ਮਾਮਲੇ 'ਚ ਰੱਦ ਹੋਈ ਜ਼ਮਾਨਤ ਅਰਜ਼ੀ, ਅਜੇ ਤੱਕ CBI ਵੱਲੋਂ ਪੇਸ਼ ਨਹੀਂ ਕੀਤਾ ਗਿਆ ਚਲਾਨ। ਵਿਸ਼ੇਸ਼ ਅਦਾਲਤ ਨੇ ਦੋਵੇਂ ਧਿਰਾਂ ਦੀ ਦਲੀਲਾਂ ਸੁਣਨ ਮਗਰੋਂ ਰੱਦ ਕੀਤੀ ਜ਼ਮਾਨਤ ਦੀ ਅਰਜ਼ੀ।